ਮੈਂ ਤੁਹਾਡਾ ਧੰਨਵਾਦ ਕਰਦਾ ਹਾਂ। ਦੋ ਮਿੰਟ ਰੁਕੋ। ਪਹਿਲਾ ਮੈਂ ਪੰਜਾਬ ਸਰਕਾਰ ਦੀ ਜਿਹੜੀ ਵਚਨਬੱਤਾਂ ਨੂੰ ਦਰਾਉਣਾ ਚਾਹੁੰਗਾ ਕਿ ਸਾਡੇ ਜੀਜੀਪੀ ਸਾਹਿਬ ਜਿਹੜੀ ਅੱਜ ਗੈਂਗਸਟਰ ਨੂੰ ਖਤਮ ਕਰਨ ਲਈ ਜਿਹੜੀ ਮੁਹਿੰਮ ਵੱਢੀ ਹੈ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਤੇ ਗੈਂਗਸਟਰਵਾਦ ਦੇ ਜਿਹੜੇ ਕੋਹ ਤੋਂ ਨਜ਼ਾਰ ਪਾਉਣ ਲਈ ਪੰਜਾਬ ਪੁਲਿਸ ਤਰ ਤਰ ਤਿਆਰ ਹੈ। ਉਸੇ ਦੀ ਲੜੀ ਦੇ ਵਿੱਚ ਜੀ ਸਰ ਯਾਰ ਕੋਈ ਪਛਤਾ ਪੁੱਛ ਲੈ ਕਰੋ। ਸਰ ਆਜਾ ਇਸ਼ੂ ਕੀ ਹੈ। ਬਿਲਕੁਲ। ਅ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਥੇ ਆਉਣ ਦੇ ਤੁਹਾਡਾ ਧੰਨਵਾਦ ਕਰਦਾ। ਤੇ ਇਸ ਪ੍ਰੈਸ ਕਾਨਫਰੰਸ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦੀ ਜਿਹੜੀ ਵਚਨਬੱਤਾ ਨੂੰ ਦਰਾਣਾ ਚਾਹੂੰਗਾ। ਸਾਡੇ ਡੀਜੀਪੀ ਸਾਹਿਬ ਨੇ ਜਿਹੜੀ ਅੱਜ ਗੈਂਗਸਟਰ ਨੂੰ ਖਤਮ ਕਰਨ ਲਈ ਜਿਹੜੀ ਮੁਹਿੰਮ ਵੰਡੀ ਹੈ ਉਸ ਦੇ ਵਿੱਚ ਅਸੀਂ ਪੰਜਾਬ ਪੁਲਿਸ ਵਚਨ ਬੰਧਾ ਹੈ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਤੇ ਗੈਂਗਸਟਰਵਾਦ ਦੇ ਜਿਹੜੇ ਕੋੜ ਤੋਂ ਨਜ਼ਾਦ ਪਾਉਣ ਲਈ ਪੂਲ ਪੰਜਾਬ ਪੁਲਿਸ ਤਤਪਰ ਤਿਆਰ ਹੈ ਉਸੇ ਦੀ ਲੜੀ ਦੇ ਵਿੱਚ ਜਿਹੜਾ ਪੁਲਿਸ ਦਾ ਜਿਹੜਾ ਅੱਜ ਇੱਕ ਕੋਖਿਆਤ ਗੈਂਗਸਟਰ ਨਾਲ ਜਿਹਦੇ ਵਿੱਚ ਮੁਕਾਬਲਾ ਹੋਇਆ ਜਿਹਦੇ ਵਿੱਚ ਜਿਹੜਾ ਕੋਖਿਆਤ ਗੈਂਗਸਟਰ ਮਨੀ ਪ੍ਰਿੰਸ ਉਰਫ ਮਨੀ ਸੂਰਮਾ ਜਿਹੜਾ ਟੀਰ ਹੋਇਆ ਇਹ ਜਿਹੜਾ ਮਨੀ ਸੂਰਮਾ ਜਿਹੜਾ ਮਨੀ ਪ੍ਰਿੰਸ ਹੈ ਇਹ ਤਰਨਤਾਰਨ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਹੈ ਇਸ ਦੇ ਵਰੋਧ ਤਕਰੀਬਨ 50 ਦੇ ਕਰੀਬ ਕ੍ਰਿਮినਲ ਕੇਸਸ ਦਰਜ ਨੇ ਪੰਜ ਛੇ ਕੇਸਾਂ ਦੇ ਵਿੱਚ ਇਹ ਆਲਰੇਡੀ ਸਜ਼ਾ یافتਾ ਹੈ ਤੇ ਚਾਰ ਪੰਜ ਕੇਸਾਂ ਦੇ ਵਿੱਚ ਇਹ ਤਰਨਤਾਰ ਪੁਲਿਸ ਨੂੰ ਲੋੜਿੰਦਾ ਸੀ ਜਿਵੇਂ ਕਿ ਪਹਿਲਾਂ ਵੀ ਇਸ ਇਸ ਸਬੰਧ ਵਿੱਚ ਅਸੀਂ ਇੱਕ ਪ੍ਰੈਸ ਛੋਟੀ ਜਿਹੀ ਪ੍ਰੈਸ ਰਿਪੋਰਟ ਆਈ ਸੀਗੀ ਮੌਕੇ ਤੇ ਉਹਦੇ ਵਿੱਚ ਇਹਨੇ ਇੱਕ ਤਰਨਤਾਰ ਸਿਟੀ ਦੇ ਵਿੱਚੋਂ ਇੱਕ ਬੰਦੇ ਤੋਂ ਪਿਸਤੌਲ ਤੇ ਸ਼ੌਟਕਾਰ ਕੋਈ ਸੀ ਸਿਟੀ ਤਰਨਤਾਰਨ ਦੇ ਵਿੱਚ ਉਹਦਾ ਮਕਦਮਾ ਦਰਜ ਹੈ ਇੱਕ ਕਿਸੇ ਦੇ ਘਰ ਨੂੰ ਇਹਨਾਂ ਨੇ ਅੱਗ ਲਾਈ ਸੀ ਉਹ ਇਹਨਾਂ ਬਦਮਾਸ਼ਾਂ ਦਾ ਆਪਸ ਵਿੱਚ ਜਿਹੜਾ ਉੱਥੇ ਇੱਕ ਦੂਜੇ ਨੂੰ ਨੀਚਾ ਦਿਖਾਉਣ ਦਾ ਜਿਹੜਾ ਇਹਨਾਂ ਦਾ ਚੱਲਦਾ ਉੱਥੇ ਲੜਾਈ ਝਗੜਾ ਉਹਦੇ ਵਿੱਚ ਇੱਕ ਬੰਦੇ ਦੇ ਘਰ ਨੂੰ ਇਹਨੇ ਅੱਗ ਲਾਈ ਸੀ ਉਹ ਪਰਚਾ ਸਿਟੀ ਤਰਨਤਾਰਨ ਦੇ ਵਿੱਚ ਦਰਜਾ ਉਹਦੇ ਵਿੱਚ ਇਹ ਵਾਂਚ ਸੀਗਾ ਇੱਕ ਜਿਹੜਾ ਕਰੋਲਾ ਕਾਰ ਇਹਨੇ ਸੁਲਤਾਨਵਿੰਡ ਥਾਣੇ ਦੇ ਏਰੀਆ ਦੇ ਵਿੱਚ ਕਮਿਸ਼ਨਰ ਅੰਮ੍ਰਿਤਸਰ ਦੇ ਵਿੱਚੋਂ ਲੁੱਟੀ ਸੀ ਉਹਦੇ ਵਿੱਚ ਇਹ ਵਾਂਟਡ ਸੀਗਾ ਤੁਹਾਨੂੰ ਯਾਦ ਹੋਵੇ ਕਿ 12 ਜਨਵਰੀ ਨੂੰ ਅਸੀਂ ਉਹਨੂੰ ਇੱਕ ਬਰੀਫ ਐਕਸਚੇਂਜ ਆਫ ਫਾਇਰ ਦੇ ਵਿੱਚ ਇਸ ਨੂੰ ਗ੍ਰਫਤਾਰ ਕੀਤਾ ਸੀਗਾ ਅਤੇ ਇਸ ਦਾ ਗੁਰਨਾਨਕ ਦੇਵ ਹਸਪੀਟਲ ਦੇ ਵਿੱਚ ਇਹ ਉਪਚਾਰ ਅਧੀਨ ਸੀਗਾ ਜਿੱਥੋਂ ਇਹ 14 ਜਨਵਰੀ ਨੂੰ ਇਹ ਉੱਥੋਂ ਭੱਜ ਗਿਆ ਸੀਗਾ ਤੇ ਕਿਉਂਕਿ ਜੋ ਇੱਕ ਸੰਗਠਿਤ ਅਪਰਾਧ ਦੇ ਵਿੱਚ ਇਹ ਬਹੁਤ ਸਰਗਰਮ ਇਹ ਸ਼ੂਟਰ ਵੀ ਰਿਹਾ ਇਹਦੇ ਵਿੱਚ ਇਹਦੇ ਤੇ ਉੱਤੇ 302 ਦੇ ਮਕਾ ਪਰਚੇ ਦਰਜ ਨੇ ਐਨਡੀਪੀਐਸ ਦੇ ਪਰਚੇ ਦਰਜ ਨੇ ਅਟੈਂਪਟ ਟੂ ਮਰਡਰ ਦੇ ਪਰਚੇ ਦਰਜ ਨੇ ਆਮ ਜੈਕਟ ਦੇ ਪਰਚੇ ਦਰਜ ਨੇ ਸੋ ਇਸ ਦੇ ਇਸ ਨੂੰ ਜਦੋਂ ਭੱਜਿਆ ਸੀਗਾ ਤੇ ਉਸ ਨੂੰ ਬੜਾ ਗੰਭੀਰਤਾ ਨਾਲ ਲੈਂਦੇ ਹੋਏ ਐਸਐਸਪੀ ਸ਼੍ਰੀ ਸੁਹੇਲ ਮੀਰ ਜਿਹੜੇ ਐਸਐਸਪੀ ਅੰਮ੍ਰਿਤਸਰ ਰੂਲਰ ਨੇ ਉਹਨਾਂ ਨੇ ਦਿੱਤਿਆ ਵਾਰੀਰ ਜਿਹੜੇ ਐਸਪੀ ਡੀ ਨੇ ਉਹਨਾਂ ਦੀ ਨਿਗਰਾਨੀ ਹੇਠ ਡੀਐਸਪੀ ਡੀ ਮਿਸਟਰ ਨਾਗਰਾ ਸਪੈਸ਼ਲ ਸੈੱਲ ਦੇ ਜਿਹੜੇ ਇੰਚਾਰਜ ਹੈ ਸਬ-ਇੰਸਪੈਕਟਰ ਸੁਖਵਿੰਦਰ ਸਿੰਘ ਅਤੇ ਹੋਰ ਜਿਹੜੇ ਸਾਡੇ ਇੱਥੇ ਐਸਐਚਓ ਸਾਬਾਨ ਨੇ ਉਹਨਾਂ ਦੀਆਂ ਟੀਮਾਂ ਬਣਵਾਈਆਂ ਸੀ ਤਾਂ ਜੋ ਇਸ ਖੁਖਿਆਤ ਜਿਹੜਾ ਗੈਂਗਸਟਰ ਸੀ ਇਸ ਨੂੰ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਕੋਈ ਹੋਰ ਇਹ ਵੱਡਾ ਕਾਰਨਾ ਨਾ ਕਰ ਸਕੇ ਤੇ ਇੰਟੈਲੀਜੈਂਸ ਲੀਡਸ ਨੂੰ ਫੋਲੋ ਕਰਦੇ ਹੋਏ ਅਤੇ ਹਿਊਮਨ ਇੰਟੇਲ ਤੇ ਕੰਮ ਕਰਦੇ ਹੋਏ ਅੱਜ ਇਸ ਨੂੰ ਪਿੰਡਾ ਥਾਣੇ ਦੇ ਏਰੀਆ ਦੇ ਵਿੱਚ ਇੱਕ ਐਮਬੁਸ਼ ਲਾ ਕੇ ਇਸ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਇਸ ਨੇ ਇੱਕ ਅ ਸਵਿਸਟਿਗੇਟਡ ਫੋਰਨ ਮੇਡ ਪਿਸਟਲ ਪੀਐਕਸ 5 30 ਕੈਲਬਰ ਦੇ ਨਾਲ ਪੁਲਿਸ ਉਤੇ ਤਾਬੜ-ਤੋੜ ਇਨਡਿਸਕ੍ਰਿਮੀਨੇਟ ਫਾਇਰਿੰਗ ਕੀਤੀ ਹੈ ਇੱਥੇ ਮੈਂ ਦੱਸਣਾ ਚਾਹੁੰਗਾ ਇੱਥੇ ਮੈਂ ਸਲਾਹਾ ਕਰਨਾ ਚਾਹੁੰਗਾ ਐਸਆਈ ਸੁਤਵਿੰਦਰ ਸਿੰਘ ਦੀ ਅਤੇ ਉਹਨਾਂ ਦੀ ਟੀਮ ਦੀ ਜਿਨ੍ਹਾਂ ਨੇ ਇਹ ਇੱਕ ਬਹੁਤ ਚੱਜਾ ਇੱਕ ਵਿਉਂਤਬੰਦੀ ਨਾਲ ਉਸਤੇ ਐਮਬੁਸ਼ ਲਾਇਆ ਹੋਇਆ ਸੀਗਾ ਅ ਪ੍ਰਮਾਤਮਾ ਦੀ ਕਿਰਪਾ ਨਾਲ ਜਿਹੜੀ ਉਹਦੇ ਫਾਇਰਿੰਗ ਹੋਈ ਹੈ ਕਿ ਇਹਨਾਂ ਦੇ ਜਿਹੜੀ ਬੁਲੇਟ ਪ੍ਰੂਫ ਜੈਕਟ ਪਾਈ ਵੀ ਸੀਗੀ ਸੁਤਵਿੰਦਰ ਦੇ ਉਸ ਨਾਲ ਅ ਭੱਜੀ ਹੈ ਤੇ ਇਹ ਤੁਹਾਡੇ ਸਾਹਮਣੇ ਨੇ ਇਹ ਸੁਰਕਸ਼ਤ ਨੇ ਤੇ ਇੱਥੇ ਮੈਂ ਫੇਰ ਸ਼ਲਾਘਾ ਕਰਾਂਗਾ ਐਸਐਸਪੀ ਸਾਹਿਬ ਅਮਰੀਤ ਸਾਹਿਬ ਰੂਲਰ ਦੀ ਜਿਨ੍ਹਾਂ ਨੇ ਜਦੋਂ ਦਾ ਇਹ ਭੱਜਿਆ ਇਸ ਨੂੰ ਇੱਕ ਚੈਲੰਜ ਵਜੋਂ ਸਵਾਰਦੇ ਹੋਏ ਕਿਉਂਕਿ ਇਸ ਤਰ੍ਹਾਂ ਦੇ ਅਪਰਾਧੀ ਦਾ ਸੋਸਾਇਟੀ ਵਿੱਚ ਫਿਰਨਾ ਔਰ ਕ੍ਰਾਈਮ ਨੇ ਟੜਕ ਹੋ ਕੇ ਕ੍ਰਾਈਮ ਕਰਨਾ ਇਸ ਤਰ੍ਹਾਂ ਦੇ ਸਾਈਕੋਪਾਥ ਜਿਹੜਾ ਹੁੰਦਾ ਹੈ ਉਸ ਤਰ੍ਹਾਂ ਦੀ ਇੱਕ ਇਹਦੀ ਪ੍ਰਵਰਤੀ ਹੁੰਦੀ ਹੈ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਬੜੀ ਇਹਨਾਂ ਨੇ ਸੰਜੀਦਗੀ ਨਾਲ ਤੇ ਗੰਭੀਰਤਾ ਨਾਲ ਲੈਂਦੇ ਹੋਏ ਆ ਜਿਹੜੇ ਤੁਹਾਡੇ ਮੇਰੇ ਆਸੇ ਪਾਸੇ ਜਿਹੜੇ ਅਫਸਰ ਬੈਠੇ ਨੇ ਇਹਨਾਂ ਨੂੰ ਇਹਨਾਂ ਜਿੰਨੀ ਸਲਾਹਾਂ ਕੀਤੀ ਜਾਵੇ ਉਨੀ ਘਟ ਹੈ ਪੰਜਾਬ ਪੁਲਿਸ ਵਚਨਬੰਦ ਹੈ ਗੈਂਗਸਟਰਵਾਦ ਦਾ ਖਾਤਮਾ ਕਰਨ ਲਈ ਉਸੇ ਲੜੀ ਦੇ ਵਿੱਚ ਇਹ ਜਦੋਂ ਪੁਲਿਸ ਐਕਸਚੇਂਜ ਆਫ ਫਾਇਰ ਹੁੰਦਾ ਹੈ ਉਹ ਜ਼ਖਮੀ ਹੁੰਦਾ ਹੈ ਉਸ ਨੂੰ ਲੋਪੋਕੇ ਪੀਐਸਸੀ ਦੇ ਵਿੱਚ ਐਂਬੂਲੈਂਸ ਦੇ ਰਾਹੀਂ ਸ਼ਿਫਟ ਕੀਤਾ ਜਾਂਦਾ ਹੈ ਉਨੀ ਮੈਨੂੰ ਐਸਐਸਪੀ ਸਾਹਿਬ ਦੱਸ ਰਹੇ ਸੀਗੇ ਕਿ ਉਹਨੂੰ ਡੈਡ ਡਿਕਲੇਅਰ ਕਰ ਦਿੱਤਾ ਗਿਆ ਕਿਸੇ ਲੱਗੀ ਜੀ ਉਹਦੀ ਗੋਲੀ ਇਹ ਤਾਂ ਹੁਣ ਉੱਥੇ ਜਦੋਂ ਸਾਰੀ ਰਿਪੋਰਟ ਆਏਗੀ ਉਸ ਤੋਂ ਬਾਅਦ ਹੀ ਮੈਂ ਇਸ ਤੇ ਟਿੱਪਣੀ ਕਰ ਪਾਇਆ ਦੇਖੋ ਜਿਹੜਾ ਅਸੀਂ ਮੌਕੇ ਤੇ ਹਲੇ ਐਫਐਸਐਲ ਬਿਕੋਜ਼ ਜਿਹੜਾ ਉਸ ਏਰੀਆ ਹੈਗਾ ਡੰਡਾ ਡਰੇਨ ਜਿਹੜੀ ਜਿਹੜੀ ਉੱਥੇ ਕ੍ਰੈਡਾ ਦੇ ਏਰੀਆ ਦੇ ਵਿੱਚ ਡਰੇਨ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ ਉਸ ਦੇ ਏਰੀਆ ਦੇ ਵਿੱਚ ਹਲੇ ਉਹ ਕਾਫੀ ਉੱਥੇ ਤੁਹਾਨੂੰ ਪਤਾ ਹੀ ਹੋ ਜਿਹੜੀ ਪਕਡੰਡੀ ਹੈਗੀ ਜਿੱਥੇ ਮੁਕਾਬਲਾ ਹੋਇਆ ਉੱਥੇ ਹੁਣ ਸਰਚ ਚੱਲ ਰਹੀ ਹੈ ਜਿਹੜੀ ਨੈਕਡਾਈ ਨੂੰ ਉੱਥੇ ਪਤਾ ਲੱਗ ਰਿਹਾ ਸੀਗਾ ਇਸ ਵੱਲੋਂ 4-5 ਖੋਲ ਤਾਂ ਉੱਥੇ ਨਜ਼ਰ ਆ ਰਹੇ ਸੀਗੇ ਇਹਦੇ ਉੱਤੇ ਬਾਕੀ ਤਾਂ ਅਸੀਂ ਟੱਚ ਨਹੀਂ ਕਰ ਸਕਦੇ ਕਿਉਂਕਿ ਉਸ ਤੋਂ ਬਾਅਦ ਉਹ ਰਿਪੋਰਟ ਦਿੰਦੀ ਆ ਉਹ ਸ਼ਾਮ ਤੱਕ ਆਏਗੀ ਸਾਡੇ ਕੋਲੇ ਸਰਚ ਕਰਨੀ ਪਵੇਗੀ ਮੈਟਰ ਡਾਇਰੈਕਟਰਸ ਨਾਲ ਅੱਖਾਂ ਨਾਲ ਉਹ ਜੋ ਵੀ ਉੱਥੇ ਝਾੜੀਆਂ-ਜੂੜੀਆਂ ਵਿੱਚ ਜਿੰਨੇ ਵੀ ਕੋਈ ਕਰ ਤੋਂ ਮਤਲਬ ਉੱਥੇ ਕਿੰਨੇ ਚੱਲੇ ਕਿੰਨੇ ਕੋਲ ਉਹ ਸਾਰਾ ਕੁਝ ਐਫਐਸਐਲ ਦੀ ਰਿਪੋਰਟ ਤੋਂ ਬਾਅਦ ਹੀ ਤੁਹਾਨੂੰ ਮੈਂ ਡਿਟੇਲਸ ਦੱਸਾਂਗਾ ਸ਼ਾਰਕ ਕਿੰਨਾ ਸੀਗਾ ਸਾਰੇ ਕੋਲ ਪੀਐਕਸ5 30 ਗੱਲ ਬਤਾ ਇਸੋਂ ਕਿੱਥੇ ਰਹਿ ਗਿਆ ਸੀ ਉਹ ਕੁਝ ਪਤਾ ਚੱਲੇ ਜੀ ਨਹੀਂ ਹਾਲੇ ਇਸ ਦਾ ਤਾਂ ਕੁਝ ਨਹੀਂ ਪਤਾ ਲੱਗਿਆ ਕਿਉਂਕਿ ਹੁਣ ਤਾਂ ਇਹ ਮਤਲਬ ਈਸ ਹੈ ਬੀਨ ਡਿਕਲੇਅਰਡ ਹੈ ਜਿਹਨੂੰ ਗੁਨਾਹਗਰ ਨੂੰ ਹਸਪਤਾਲ ਚ ਭਜਾਇਆ ਹੋਇਆ ਇਹਦਾ ਕਿਹਦੇ ਸਾਥ ਜਾਂਦਾ ਸੀ ਭਜਾਉਂਦੀ ਕਿੰਨੀ ਕੋਸ਼ਿਸ਼ ਕੀਤੀ ਸੀ ਦੱਸਿਆ ਜਾ ਰਿਹਾ ਕਿ ਕੋਈ ਸਹੇਲੀ ਸੀ ਜਾਂ ਕੋਈ ਤਰਫ ਜਿਹੜੀ ਇਹ ਜਿਹੜੀ ਚੀਜ਼ ਹੈਗੀ ਹੈ ਉਹਦੇ ਵਿੱਚ ਮੈਂ ਸਿਰਫ ਇੰਨਾ ਕਹਿਣਾ ਚਾਹੂਗਾ ਕਿ ਇਹ ਜਿਹੜੀ ਤਫਤੀਸ਼ ਹੈਗਾ ਅਸੀਂ ਆਪਣੇ ਦੋ ਮੁਲਾਜ਼ਮਾਂ ਉੱਤੇ ਵੀ ਪਰਚਾ ਦਰਜ ਕੀਤਾ ਹੈ ਜਿਹੜੇ ਜਿਨ੍ਹਾਂ ਦੀ ਜ਼ਿੰਮੇਵਾਰੀ ਬੰਦੀ ਸੀ ਤੇ ਜਿਹੜਾ ਤੁਸੀਂ ਗੱਲ ਕਹਿ ਰਹੇ ਹੋ ਅਸੀਂ ਉਸ ਦਾ ਕਿੰਨਾ ਕੁ ਰੋਲ ਸੀਗਾ ਆ ਮਤਲਬ ਉਸ ਨੂੰ ਭਜਾਨ ਦੇ ਵਿੱਚ ਉਹ ਇੱਕ ਟੈਕਨੀਕਲ ਦਾ ਵਿਸ਼ਾ ਹੈ ਜਿਸ ਤਰ੍ਹਾਂ ਸਾਰੀ ਗੱਲ ਸਪਸ਼ਟ ਹੋਏਗੀ ਇਟ ਇਜ਼ ਟੂ अर्ली ਟੂ ਸੇ ਕਿ ਹੋਏਗੀ ਅੱਜ ਹੀ ਸਾਡੇ ਸਾਹਮਣੇ ਆਇਆ ਹੈਗਾ ਤਾਂ ਫਿਰ ਉਹ ਨੂੰ ਮੌਕਾ ਨਹੀਂ ਉਹ ਨੂੰ ਜੋ ਹੁਣ ਨੂੰ ਸਾਡੇ ਨਾਲ ਡੰਗਾਈ ਨਾ ਦੇਖਾਂਗੇ ਜਿਹੜੇ ਵੀ ਇਹਦੇ ਵਿੱਚ ਜਿਹੜੇ ਸਾਜ਼ਿਸ਼ ਕਰਤਾ ਹੈਗੇ ਸਾਰਿਆਂ ਨੂੰ ਬੇਨਕਾਫੀ ਸਾਰੇ ਜਿਹੜਾ ਆਪਰੇਸ਼ਨ ਸੀਗਾ ਕੱਲਾ ਅਮਰਸਰ ਵਿਧਾਪੀ ਪੁਲਿਸ ਦਾ ਸੀਗਾ ਜਾਂ ਤਰਨਤਾਰਨ ਪੁਲਿਸ ਵੀ ਕੋਆਰਡੀਨੇਟ ਨਾਲ ਸੀਗੀ ਪੰਜਾਬ ਪੁਲਿਸ ਇੱਕ ਬਹੁਤ ਵੱਡਾ ਪਰਿਵਾਰ ਹੈ ਇੱਕ ਇਹ ਜਿਹੜੀ ਚਾਹੇ ਉਹਨਾਂ ਨੇ ਉੱਥੇ ਕ੍ਰਾਈਮ ਕੀਤਾ ਸੀ ਤਰਨਤਾਰ ਨੇ ਉਸ ਨੂੰ ਫੜਨ ਦੀ ਜ਼ਿੰਮੇਵਾਰੀ ਸਾਡੇ ਹਿੱਸੇ ਆਈ ਜਿਸ ਨੂੰ ਅ ਸ਼੍ਰੀ ਸੇਲ ਮੀਰ ਦੀ ਟੀਮ ਨੇ ਬਹੁਤ ਬੇਕੂਬੀ ਨਿਭਾਇਆ ਉਸ ਨੂੰ ਪਹਿਲਾਂ ਵੀ ਫੜਿਆ ਬਰੀਫ ਐਕਸਚੇਂਜ ਫਾਇਰ ਨਾਲ ਅ ਅਨਫੋਰਚੂਨੇਟਲੀ ਉਹ ਭੱਜਿਆ ਉਸ ਤੋਂ ਬਾਅਦ ਅੰਜਾਮ ਤੁਹਾਡੇ ਸਾਹਮਣੇ ਸੀ ਸਰ ਇਸ ਦਾ ਕਿਸੇ ਹੋਰ ਗੈਂਗ ਦੇ ਨਾਲ ਤਾਲੁਕ ਹੈ ਜਾਂ ਕੋਈ ਦੇ ਕੋ ਇਸ ਤੇ ਮੈਨਾਂ ਇੱਕ ਪ੍ਰੈਸਰ ਆਹੀ ਇੱਕ ਮੈਂ ਤੁਹਾਨੂੰ ਇੱਕ ਗੱਲ ਦਰਵਾਣਾ ਚਾਹਾਂਗਾ ਕਿ ਬਦਮਾਸ਼ਾਂ ਦੇ ਨਾਮ ਲੈ ਕੇ ਨਾ ਉਹਨਾਂ ਨੂੰ ਐਵੇਂ ਫਜ਼ੂਲ ਦੀ ਪਬਲਿਸਿਟੀ ਦੇਂਦੇ ਆ ਉਹਦੇ ਵਿੱਚ ਇੱਕ ਪਬਲਿਕ ਦੇ ਵਿੱਚ ਗਲਤ ਮੈਸੇਜ ਜਾਂਦਾ ਹੈ ਜਿਹੜਾ ਬਦਮਾਸ਼ ਐ ਕੋਈ ਐਵੇਂ ਡਰਪੋਕ ਗਿੱੱੜ ਜਿਹੜੇ ਬੈਠੇ ਐ ਉਹ ਫਰੋਤੀਆਂ ਮੰਗਦੇ ਜਿਹੜੇ ਜਿਹੜੇ ਕਹਿੰਦੇ ਆ ਕਿ ਬਾਬਾ ਨਾਨਕ ਤਾਂ ਕਹਿੰਦਾ ਚਿਰਤ ਕਰੋ ਤੇ ਹਰਾਮ ਦੀ ਕਮਾਈ ਖਾਣ ਗਿੱਜੇ ਐ ਤੇ ਐਕਸਟਰੈਕਸ਼ਨਾਂ ਕਰਦੇ ਐ ਅਸੀਂ ਉਹਨਾਂ ਦਾ ਨਾਮ ਨਾ ਲਈਏ ਉਹਨਾਂ ਨੂੰ ਐਵੇਂ ਮੁਫਤ ਦੀ ਪਬਲਿਸਿਟੀ ਨਾ ਦੇਈਏ ਜਿਹੜਾ ਕਾਨੂੰਨ ਨੂੰ ਆਪਣੇ ਹੱਥੇ ਚ ਲਏਗਾ ਅਸੀਂ ਪੰਜਾਬ ਪੁਲਿਸ ਆਪਣੀ ਵਚਨਬੱਤਾਂ ਨੂੰ ਦਰਾਨੇ ਆ ਅਸੀਂ ਉਸ ਦਾ ਐਸ ਪਰ ਲਾ ਉਸ ਦੇ ਉਹਦੇ ਵਿਰੁੱਧ ਯੋਗ ਕਾਰਵਾਈ ਤੋਰਾ ਸਰ ਪ੍ਰਿੰਸਮੋਰੀਨੀ ਹਸਪੀਟਲ ਤੋਂ ਫਰਾਰ ਕਰਾਉਣ ਜਿਹੜੀ ਦੀ ਪਛਾਣ ਹੋਈ ਹੈ ਅ ਮੈਂ ਇਹ ਜਿਹੜੀ ਚੀਜ਼ ਸਾਡੇ ਸੰਗਿਆਨ ਦੇ ਵਿੱਚ ਹੈਗੀ ਹੈ ਅਸੀਂ ਤੁਹਾਨੂੰ ਜਲਦੀ ਉਹਦੇ ਵਿੱਚ ਜਿਹੜੀ ਵੀ ਕਾਰਵਾਈ ਕਰਾਂਗੇ ਤੁਹਾਨੂੰ ਇਸ ਦੇ ਬਾਰੇ ਅਸੀਂ ਅਪਡੇਟ ਦੇ ਦੇਵਾਂਗੇ